ਕੈਨੇਡਾ ਨੇ ਆਪਣੇ ਡਿਜੀਟਲ ਸਰਵਿਸਿਜ਼ ਟੈਕਸ ਤੇ ਯੂ-ਟਰਨ ਲੈ ਲਿਆ ਹੈ। ਕੈਨੇਡਾ ਸਰਕਾਰ ਨੇ ਅਮਰੀਕੀ ਤਕਨੀਕੀ ਕੰਪਨੀਆਂ ਤੇ ਲਾਗੂ ਕੀਤੇ ਜਾਣ ਵਾਲੇ ਡਿਜੀਟਲ ਸਰਵਿਸਿਜ਼ ਟੈਕਸ ਨੂੰ ਰੱਦ ਕਰਨ ਦਾ ਐਲਾਨ ਕੀਤਾ ਹੈ, ਜਿਸ ਦੇ ਨਾਲ ਅਮਰੀਕਾ ਦੇ ਨਾਲ ਰੁਕੀ ਹੋਈ ਵਪਾਰਕ ਗੱਲਬਾਤ ਮੁੜ ਤੋਂ ਸ਼ੁਰੂ ਕਰਨ ਦਾ ਰਸਤਾ ਸਾਫ਼ ਹੋ ਗਿਆ ਹੈ। ਇਹ ਫੈਸਲਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਖਤ ਵਿਰੋਧ ਅਤੇ ਵਪਾਰਕ ਗੱਲਬਾਤ ਖਤਮ ਕਰਨ ਦੀ ਧਮਕੀ ਤੋਂ ਬਾਅਦ ਆਇਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Digital service tax 2020 ਦੇ ਵਿੱਚ ਐਲਾਨਿਆ ਗਿਆ ਸੀ ਅਤੇ 1 ਜੁਲਾਈ 2025 ਨੂੰ ਲਾਗੂ ਹੋਣ ਵਾਲਾ ਸੀ। ਇਸ ਦਾ ਮਕਸਦ ਅਮਰੀਕੀ ਟੈਕ ਕੰਪਨੀਆਂ ਜਿਵੇਂ ਕਿ Amazon, Google, Meta ਅਤੇ Apple ਵਰਗੀਆਂ ਵੱਡੀਆਂ ਕੰਪਨੀਆਂ ਤੋਂ ਕੈਨੇਡਾ ਦੇ ਵਿੱਚ ਕਮਾਈ ਜਾਣ ਵਾਲੀ ਆਮਦਨ ਤੇ 3% ਟੈਕਸ ਵਸੂਲਣਾ ਸੀ। ਇਹ ਟੈਕਸ 2022 ਤੋਂ ਐਕਟਿਵ ਮੰਨ ਕੇ ਲਾਗੂ ਹੋਣਾ ਸੀ ਅਤੇ ਅੰਦਾਜ਼ਨ ਪਹਿਲੇ ਸਾਲ ਦੇ ਵਿੱਚ 2 ਅਰਬ ਅਮਰੀਕੀ ਡਾਲਰ ਦੀ ਵਸੂਲੀ ਦੀ ਉਮੀਦ ਸੀ। ਇਹ ਟੈਕਸ ਉਹਨਾਂ ਵਿਦੇਸ਼ੀ ਕੰਪਨੀਆਂ ਨੂੰ ਨਿਸ਼ਾਨਾ ਬਣਾਉਂਦੀ ਸੀ ਜੋ ਕੈਨੇਡੀਅਨ ਗਾਹਕਾਂ ਤੋਂ ਮੋਟੀ ਕਮਾਈ ਕਰਦੀਆਂ ਸਨ, ਪਰ ਕਾਰਪੋਰੇਟ ਟੈਕਸ ਅਦਾ ਕਰਨ ਤੋਂ ਬਚਦੀਆਂ ਸਨ। ਕੈਨੇਡਾ ਦੀ ਪਿਛਲੀ ਲਿਬਰਲ ਸਰਕਾਰ ਨੇ ਇਸ ਟੈਕਸ ਨੂੰ ਅਪਡੇਟ ਕਰਨ ਅਤੇ ਡਿਜੀਟਲ ਅਰਥ ਵਿਵਸਥਾ ਦੇ ਵਿੱਚ ਨਿਰਪੱਖਤਾ ਲਿਆਉਣ ਦਾ ਤਰੀਕਾ ਦੱਸਿਆ ਸੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਕਸ ਨੂੰ ਅਮਰੀਕਾ ਤੇ ਸਿੱਧਾ ਤੇ ਖੁੱਲ੍ਹਾ ਹਮਲਾ ਕਰਾਰ ਦਿੱਤਾ ਅਤੇ 28 ਜੂਨ ਨੂੰ ਕੈਨੇਡਾ ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰਨ ਦਾ ਐਲਾਨ ਕੀਤਾ। ਟਰੰਪ ਨੇ social media platform Truth Social ਤੇ ਕਿਹਾ ਕਿ ਉਹ ਇੱਕ ਹਫ਼ਤੇ ਦੇ ਅੰਦਰ ਕੈਨੇਡੀਅਨ ਵਸਤਾਂ ਤੇ ਨਵੇਂ ਟੈਰਿਫ ਲਗਾਉਣ ਦੀ ਯੋਜਨਾ ਬਣਾ ਰਹੇ ਨੇ। ਟਰੰਪ ਨੇ G7 summit ਦੇ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਇਹ ਟੈਕਸ ਹਟਾਉਣ ਦੇ ਲਈ ਦਬਾਅ ਪਾਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਇਹ ਟੈਕਸ ਅਮਰੀਕੀ ਟੈਕ ਕੰਪਨੀਆਂ ਨੂੰ ਅੱਗੇ ਵਧਣ ਤੋਂ ਰੋਕਦਾ ਹੈ ਅਤੇ ਵਪਾਰਕ ਸਮਝੌਤਿਆਂ ਦੇ ਲਈ ਡੀਲ ਬ੍ਰੇਕਰ ਸਾਬਿਤ ਹੋ ਸਕਦਾ ਹੈ। ਆਖਿਰਕਾਰ ਕੈਨੇਡਾ ਨੂੰ 30 ਜੂਨ ਨੂੰ ਡਿਜੀਟਲ ਟੈਕਸ ਨੂੰ ਰੱਦ ਕਰਨ ਲਈ ਮਜਬੂਰ ਹੋਣਾ ਹੀ ਪਿਆ, ਤਾਂ ਜੋ ਅਮਰੀਕਾ ਦੇ ਨਾਲ ਆਪਸੀ ਵਪਾਰਕ ਸਮਝੌਤੇ ਦੀ ਸੰਭਾਵਨਾ ਨੂੰ ਮਜ਼ਬੂਤ ਕੀਤਾ ਜਾ ਸਕੇ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਟਰੰਪ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਦੋਵਾਂ ਨੇ 21 ਜੁਲਾਈ 2025 ਤੱਕ ਨਵੇਂ ਵਪਾਰਕ ਸਮਝੌਤੇ ਤੇ ਸਹਿਮਤੀ ਦੇ ਲਈ ਗੱਲਬਾਤ ਮੁੜ ਸ਼ੁਰੂ ਕਰਨ ਦਾ ਫੈਸਲਾ ਕੀਤਾ। ਟਰੰਪ ਦੇ ਹਿਮਾਇਤੀ ਇਸ ਨੂੰ ਟਰੰਪ ਦੀ ਰਣਨੀਤਿਕ ਜਿੱਤ ਕਰਾਰ ਦੇ ਰਹੇ ਨੇ ਅਤੇ ਟਰੰਪ ਦੀਆਂ ਸਿਫਤਾਂ ਦੇ ਪੁਲ ਬਣ ਰਹੇ ਨੇ। ਕੈਨੇਡਾ ਦੇ ਇਸ ਅਚਾਨਕ ਫੈਸਲੇ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਵਿਰੋਧੀਆਂ ਦੇ ਲਈ ਟਾਰਗੇਟ ਬਣਾ ਦਿੱਤਾ ਹੈ। ਕੁਝ ਮਾਹਿਰ ਅਤੇ ਵਿਰੋਧੀ ਆਗੂਆਂ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਆਲੋਚਨਾ ਵੀ ਕੀਤੀ। Canadian Shield Institute for Public Policy ਦੀ ਵਾਸ ਬੇਦਨਾਰ ਦਾ ਕਹਿਣਾ ਹੈ ਕਿ ਇਹ ਮਹਿਸੂਸ ਹੁੰਦਾ ਹੈ ਕਿ ਅਸੀਂ ਬਹੁਤ ਜਲਦੀ ਝੁਕ ਗਏ ਹਾਂ। ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰੇ ਪੋਲੀਵਰ ਨੇ ਸਰਕਾਰ ਨੂੰ ਅਮਰੀਕਾ ਦੇ ਨਾਲ ਵਧੇਰੇ ਸਖਤ ਸੌਦੇਬਾਜ਼ੀ ਕਰਨ ਦੀ ਮੰਗ ਕੀਤੀ ਅਤੇ ਕਿਹਾ ਕਿ ਸਰਕਾਰ ਕੈਨੇਡਾ ਦੇ ਲੋਕਾਂ ਨੂੰ ਭਰੋਸਾ ਦੇਵੇ ਕਿ ਉਹ ਕੈਨੇਡਾ ਦੀ ਸੁਰੱਖਿਆ ਤੇ ਪ੍ਰਭੂਸੱਤਾ ਨੂੰ ਪਹਿਲ ਦੇਵੇਗੀ। ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਵਪਾਰਕ ਸਬੰਧ ਮਹੱਤਵਪੂਰਨ ਨੇ, ਜਿਸ ਦੇ ਵਿੱਚ ਕੈਨੇਡਾ ਅਮਰੀਕਾ ਦਾ ਮੈਕਸੀਕੋ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਵਪਾਰਕ ਸਾਥੀ ਹੈ। ਟਰੰਪ ਨੇ ਜਨਵਰੀ 2025 ਦੇ ਵਿੱਚ ਸੱਤਾ ਸੰਭਾਲਣ ਤੋਂ ਬਾਅਦ ਕੈਨੇਡੀਅਨ ਵਸਤਾਂ ਤੇ ਸਖਤ ਟੈਰਿਫ ਲਗਾਏ, ਜਿਸ ਦੇ ਵਿੱਚ ਸਟੀਲ ਅਤੇ ਐਲੂਮੀਨੀਅਮ ਤੇ 50% ਅਤੇ ਕਾਰਾਂ ਤੇ 25% ਟੈਰਿਫ ਸ਼ਾਮਿਲ ਹੈ।
ਟਰੰਪ ਨੇ ਜਨਵਰੀ 2025 ਦੇ ਵਿੱਚ ਸੱਤਾ ਸੰਭਾਲਣ ਤੋਂ ਬਾਅਦ ਕੈਨੇਡੀਅਨ ਵਸਤਾਂ ਤੇ ਸਖਤ ਟੈਰਿਫ ਲਗਾਏ, ਜਿਸ ਦੇ ਵਿੱਚ ਸਟੀਲ ਅਤੇ ਐਲੂਮੀਨੀਅਮ ਤੇ 50% ਅਤੇ ਕਾਰਾਂ ਤੇ 25% ਟੈਰਿਫ ਸ਼ਾਮਿਲ ਹੈ। ਮਾਰਕ ਕਾਰਨੀ ਵੀ ਚਾਹੁੰਦੇ ਨੇ ਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਕੈਨੇਡਾ ਤੇ ਲਗਾਏ ਗਏ ਟੈਰਿਫ ਜਲਦ ਹਟਾਏ ਜਾਣ। ਕੈਨੇਡਾ ਦੇ ਡਿਜੀਟਲ ਸਰਵਿਸਿਜ਼ ਟੈਕਸ ਨੂੰ ਰੱਦ ਕਰਨ ਦਾ ਫੈਸਲਾ ਟਰੰਪ ਦੀ ਸਖਤ ਵਪਾਰਕ ਨੀਤੀਆਂ ਦੇ ਸਾਹਮਣੇ ਝੁਕਣ ਦਾ ਸੰਕੇਤ ਹੈ। ਹਾਲਾਂਕਿ ਇਸ ਨੇ ਅਮਰੀਕਾ ਦੇ ਨਾਲ ਵਪਾਰਕ ਗੱਲਬਾਤ ਮੁੜ ਸ਼ੁਰੂ ਕਰਨ ਦਾ ਮੌਕਾ ਪ੍ਰਦਾਨ ਕੀਤਾ ਹੈ, ਜਿਸ ਨਾਲ ਦੋਵੇਂ ਦੇਸ਼ 21 ਜੁਲਾਈ ਤੱਕ ਇੱਕ ਨਵੇਂ ਸਮਝੌਤੇ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਕੈਨੇਡਾ ਦੇ ਵਿੱਚ ਕੁਝ ਲੋਕ ਇਸ ਨੂੰ ਵਪਾਰਕ ਸਬੰਧਾਂ ਲਈ ਜ਼ਰੂਰੀ ਕਦਮ ਮੰਨਦੇ ਨੇ, ਜਦਕਿ ਕਈ ਲੋਕ ਸਰਕਾਰ ਦੀ ਤੁਰੰਤ ਸਮਰਪਣ ਦੀ ਨੀਤੀ ਦੀ ਆਲੋਚਨਾ ਕਰ ਰਹੇ ਨੇ।